ਦੋਸਤੋ, ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਜੇ ਤੁਸੀਂ Paris ਦੇ ਵਿੱਚ ਆਏ ਆ ਘੁੰਮਣ ਤੇ ਤੁਸੀਂ ਕਿੱਦਾਂ ਟਿਕਟ ਲੈ ਸਕਦੇ ਆ। ਇੱਥੇ ਟਿਕਟ ਹੁਣ ਡਾਇਰੈਕਟ ਮਿਲਦੀ ਨਹੀਂ ਆ, ਇੱਥੇ ਮਿਲਦਾ ਨਵੀਗੋ ਕਾਰਡ ਮਿਲਦਾ ਵਾ। ਤੇ ਜਦੋਂ ਮੈਂ ਆਇਆ ਸੀ ਉਦੋਂ ਮੈਂ ਇਹ ਵਾਲਾ ਕਾਰਡ ਮਿਲਦਾ ਵਾ ਤੇ ਕਾਰਡ ਲੈ ਕੇ ਫਿਰ ਮੈਂ ਇੱਥੋਂ ਆਪਾਂ ਹੁਣ 2 ਯੂਰੋ ਦਾ ਇਹ ਕਾਰਡ ਪੈਂਦਾ ਵਾ। ਇੱਥੇ ਦੇਖੋ, ਸਭ ਤੋਂ ਪਹਿਲਾਂ ਇੰਗਲਿਸ਼ ਕਰਨੀ ਆ ਤੇ ਜੇ ਤੁਹਾਡੇ ਕੋਲ ਨਵੀਗੋ ਪਾਸ ਹੈਗਾ ਵਾ ਤਾਂ ਇੱਦਾਂ ਵਾ, ਜੇ ਨਹੀਂ ਹੈਗਾ ਤਾਂ ਇੱਧਰੋਂ ਟਾਈਪ ਕਰ ਲੈਣਾ, ਇੱਥੋਂ ਨਵੀਗੋ ਪਾਸ ਨਿਕਲ ਜਾਂਦਾ ਵਾ। ਠੀਕ ਹੈ ਜੀ, ਆਹ ਹੈਗੇ ਪਾਸ ਟਿਕਟ ਤੇ ਇੱਦਾਂ ਕਰ ਲਿਓ ਇਹਨੂੰ। 2 ਯੂਰੋ ਦਾ ਤੁਹਾਡਾ ਪਾਸ ਬਣਦਾ ਵਾ ਤੇ ਫਿਰ ਉਸ ਤੋਂ ਬਾਅਦ ਟਿਕਟ ਲੈਣੀ ਪੈਂਦੀ ਆ। ਤਾਂ ਆਪਾਂ ਇਹਨੂੰ ਕਰਦੇ ਕੈਂਸਲ। ਆਪਣੇ ਕੋਲ ਹੈਗਾ ਵਾ ਪਾਸ। ਸਭ ਤੋਂ ਪਹਿਲਾਂ ਆਪਾਂ ਕਰਦੇ ਇੰਗਲਿਸ਼, ਫਿਰ ਆਪਾਂ ਪਾਸ ਨੂੰ ਰੱਖਿਆ ਇੱਥੇ। Then ਤੁਹਾਡਾ ਫਿਰ ਰੀਚਾਰਜ ਹੋ ਜਾਣਾ ਵੀ ਤੁਸੀਂ ਟਿਕਟ ਬੁੱਕ ਕਰਦੇ ਆ ਟ੍ਰੇਨ ਦੀ, ਬੱਸ ਦੀ, ਸਾਰਾ ਕੁਝ ਇੱਥੇ ਨਵੀਗੋ ਕਾਰਡ ਤੇ ਹੋ ਜਾਂਦਾ। ਤੇ ਫੁੱਲ ਫੇਅਰ, then ਇੱਕ ਲੈਣੀ, ਦੋ ਲੈਣੀ, ਜਿੰਨੀਆਂ ਟਿਕਟ ਲੈਣੀਆਂ ਤੁਸੀਂ ਇੱਕ ਟਿਕਟ ਲੈ ਕੇ ਤੇ ਨੈਕਸਟ ਕਰ ਦਿਓ। 2.5 ਯੂਰੋ ਦੀ ਇੱਕ ਟਿਕਟ ਆ, ਐਡ ਕੀਤਾ ਤੇ ਫਿਰ ਇਹਨੂੰ ਚੈੱਕ ਆਊਟ ਕਰਕੇ ਨੈਕਸਟ ਕਰਕੇ ਤੁਸੀਂ ਇਹ ਰੀਚਾਰਜ ਕਰ ਸਕਦੇ ਆ। ਚਾਹੇ ਤੁਸੀਂ ਕਾਰਡ ਦੇ ਨਾਲ ਕਰੋ, ਚਾਹੇ ਕੁਆਇਨ ਇੱਥੇ ਪੈ ਜਾਂਦੇ ਆ, ਇੱਥੇ ਕਾਰਡ ਪੈ ਜਾਂਦਾ ਤੇ ਉੱਧਰ ਜਿੱਦਾਂ ਕਿ ਨੋਟ ਪੈ ਜਾਂਦੇ ਆ, 20, 10 ਐਂਡ 5 ਦਾ ਨੋਟ ਪੈਂਦਾ ਵਾ। ਸੋ ਇੱਦਾਂ ਤੁਹਾਡਾ ਰੀਚਾਰਜ ਹੋ ਜਾਏਗਾ ਤੇ then ਤੁਸੀਂ ਟਿਕਟ ਯੂਜ਼ ਕਰ ਸਕਦੇ ਆ। ਤੇ ਹੁਣ ਜਿਹੜਾ ਨਵੀਗੋ ਕਾਰਡ ਹੈ, ਇਹ ਇੱਥੇ ਦੇ ਜ਼ਰੂਰੀ ਹੋ ਗਿਆ ਵਾ। ਇਸ ਤੋਂ ਬਿਨਾਂ ਤੁਸੀਂ ਟਰੈਵਲ ਨਹੀਂ ਕਰ ਸਕਦੇ, ਡਾਇਰੈਕਟ ਟਿਕਟ ਨਹੀਂ ਮਿਲਦੀ, ਜਸਟ ਨਵੀਗੋ ਕਾਰਡ ਹੀ ਮਿਲਦਾ। ਜੇ ਫਿਰ ਵੀ ਤੁਹਾਨੂੰ ਨਹੀਂ ਸਮਝ ਲੱਗਦੀ, ਤੁਸੀਂ ਇੱਥੋਂ ਸਰਵਿਸ ਲੈ ਸਕਦੇ ਆ, ਇੱਥੋਂ ਵੀ ਮਿਲ ਜਾਂਦਾ ਕਾਰਡ।